The Kerala Story actress Adah Sharma ਮਰਹੂਮ ਐਕਟਰ ਸੁਸ਼ਾਂਤ ਸਿੰਘ ਰਾਜਪੂਤ ਦੇ ਮੁੰਬਈ ਅਪਾਰਟਮੈਂਟ ਵਿੱਚ ਸ਼ਿਫਟ ਹੋ ਗਈ ਹੈ, ਜੋ ਪਿਛਲੇ ਤਿੰਨ ਸਾਲਾਂ ਤੋਂ ਖਾਲੀ ਪਿਆ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਹ ਅਪਾਰਟਮੈਂਟ ਸੁਸ਼ਾਂਤ ਸਿੰਘ ਰਾਜਪੂਤ ਦੁਆਰਾ ਕਿਰਾਏ ਤੇ ਲਿਆ ਗਿਆ ਸੀ ਤੇ ਹੁਣ ਇੱਥੇ ada sharma ਰਹਿਣ ਲੱਗ ਪਈ ਹੈ।
ਇਹ ਘਰ ਉਦੋਂ ਤੋਂ ਖਾਲੀ ਸੀ ਜਦੋਂ ਤੋਂ ਉਹਨਾਂ ਨੂੰ ਜੂਨ ਦੋ ਹਜ਼ਾਰ ਵੀਹ ਵਿੱਚ ਆਪਣੇ ਕਮਰੇ ਵਿੱਚ ਲਟਕਦਾ ਹੋਇਆ ਪਾਇਆ ਸੀ। ਇੱਕ ਤਾਜ਼ਾ ਇੰਟਰਵਿਊ ਵਿੱਚ ਅਦਾ ਨੇ ਇਸ ਬਾਰੇ ਕਿਹਾ ਕਿ ਕਿਵੇਂ ਲੋਕਾਂ ਨੇ ਉਸ ਨੂੰ ਬਾਂਦਰਾ ਵਿੱਚ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਮੈਂ ਵਾਈਬਸ ਪ੍ਰਤੀ ਬਹੁਤ ਸੈਂਸਿਟਿਵ ਕੁੜੀ ਹਾਂ ਤੇ ਇਹ ਜਗ੍ਹਾ ਮੈਨੂੰ ਪੋਜ਼ਿਟਿਵ ਵਾਈਬਸ ਦਿੰਦੀ ਹੈ। ਉਹਨਾਂ ਨੇ ਸਾਂਝਾ ਕੀਤਾ ਕਿ ਮੈਂ ਚਾਰ ਮਹੀਨੇ ਪਹਿਲਾਂ ਉੱਥੇ ਆ ਗਈ ਸੀ, ਪਰ ਮੈਂ ਆਪਣੇ ਪ੍ਰੋਜੈਕਟਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਰੁੱਝੀ ਹੋਈ ਸੀ, ਜਿਸ ਵਿੱਚ ਬਸਤਰ ਅਤੇ ਦ ਕੇਰਲਾ ਸਟੋਰੀ ਦੀ O T T release ਸ਼ਾਮਿਲ ਹੈ। ਉਸ ਤੋਂ ਬਾਅਦ ਮੈਂ ਮਥੁਰਾ ਵਿੱਚ ਐਲੀਫੈਂਟ ਸੈਂਚੁਰੀ ਵਿੱਚ ਕੁਝ ਸਮਾਂ ਬਿਤਾਇਆ ਤੇ ਹੁਣ ਮੈਂ ਮੈਨੂੰ ਕੁਝ ਸਮਾਂ ਮਿਲਿਆ ਹੈ ਤੇ ਮੈਂ ਇਸ ਘਰ ਵਿੱਚ ਦੁਬਾਰਾ ਕੰਪਲੀਟਲੀ ਸੈਟਲ ਹੋ ਗਈ ਹਾਂ।
The Kerala Story actress Adah Sharma ਮਰਹੂਮ ਐਕਟਰ ਸੁਸ਼ਾਂਤ ਸਿੰਘ ਰਾਜਪੂਤ ਦੇ ਮੁੰਬਈ ਅਪਾਰਟਮੈਂਟ ਵਿੱਚ ਸ਼ਿਫਟ ਹੋ ਗਈ ਹੈ, ਜੋ ਪਿਛਲੇ ਤਿੰਨ ਸਾਲਾਂ ਤੋਂ ਖਾਲੀ ਪਿਆ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਹ ਅਪਾਰਟਮੈਂਟ ਸੁਸ਼ਾਂਤ ਸਿੰਘ ਰਾਜਪੂਤ ਦੁਆਰਾ ਕਿਰਾਏ ਤੇ ਲਿਆ ਗਿਆ ਸੀ ਤੇ ਹੁਣ ਇੱਥੇ ada sharma ਰਹਿਣ ਲੱਗ ਪਈ ਹੈ।
ਇਹ ਘਰ ਉਦੋਂ ਤੋਂ ਖਾਲੀ ਸੀ ਜਦੋਂ ਤੋਂ ਉਹਨਾਂ ਨੂੰ ਜੂਨ ਦੋ ਹਜ਼ਾਰ ਵੀਹ ਵਿੱਚ ਆਪਣੇ ਕਮਰੇ ਵਿੱਚ ਲਟਕਦਾ ਹੋਇਆ ਪਾਇਆ ਸੀ। ਇੱਕ ਤਾਜ਼ਾ ਇੰਟਰਵਿਊ ਵਿੱਚ ਅਦਾ ਨੇ ਇਸ ਬਾਰੇ ਕਿਹਾ ਕਿ ਕਿਵੇਂ ਲੋਕਾਂ ਨੇ ਉਸ ਨੂੰ ਬਾਂਦਰਾ ਵਿੱਚ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਮੈਂ ਵਾਈਬਸ ਪ੍ਰਤੀ ਬਹੁਤ ਸੈਂਸਿਟਿਵ ਕੁੜੀ ਹਾਂ ਤੇ ਇਹ ਜਗ੍ਹਾ ਮੈਨੂੰ ਪੋਜ਼ਿਟਿਵ ਵਾਈਬਸ ਦਿੰਦੀ ਹੈ। ਉਹਨਾਂ ਨੇ ਸਾਂਝਾ ਕੀਤਾ ਕਿ ਮੈਂ ਚਾਰ ਮਹੀਨੇ ਪਹਿਲਾਂ ਉੱਥੇ ਆ ਗਈ ਸੀ, ਪਰ ਮੈਂ ਆਪਣੇ ਪ੍ਰੋਜੈਕਟਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਰੁੱਝੀ ਹੋਈ ਸੀ, ਜਿਸ ਵਿੱਚ ਬਸਤਰ ਅਤੇ ਦ ਕੇਰਲਾ ਸਟੋਰੀ ਦੀ O T T release ਸ਼ਾਮਿਲ ਹੈ। ਉਸ ਤੋਂ ਬਾਅਦ ਮੈਂ ਮਥੁਰਾ ਵਿੱਚ ਐਲੀਫੈਂਟ ਸੈਂਚੁਰੀ ਵਿੱਚ ਕੁਝ ਸਮਾਂ ਬਿਤਾਇਆ ਤੇ ਹੁਣ ਮੈਂ ਮੈਨੂੰ ਕੁਝ ਸਮਾਂ ਮਿਲਿਆ ਹੈ ਤੇ ਮੈਂ ਇਸ ਘਰ ਵਿੱਚ ਦੁਬਾਰਾ ਕੰਪਲੀਟਲੀ ਸੈਟਲ ਹੋ ਗਈ ਹਾਂ।
The Kerala Story actress Adah Sharma ਮਰਹੂਮ ਐਕਟਰ ਸੁਸ਼ਾਂਤ ਸਿੰਘ ਰਾਜਪੂਤ ਦੇ ਮੁੰਬਈ ਅਪਾਰਟਮੈਂਟ ਵਿੱਚ ਸ਼ਿਫਟ ਹੋ ਗਈ ਹੈ, ਜੋ ਪਿਛਲੇ ਤਿੰਨ ਸਾਲਾਂ ਤੋਂ ਖਾਲੀ ਪਿਆ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਹ ਅਪਾਰਟਮੈਂਟ ਸੁਸ਼ਾਂਤ ਸਿੰਘ ਰਾਜਪੂਤ ਦੁਆਰਾ ਕਿਰਾਏ ਤੇ ਲਿਆ ਗਿਆ ਸੀ ਤੇ ਹੁਣ ਇੱਥੇ ada sharma ਰਹਿਣ ਲੱਗ ਪਈ ਹੈ।
ਇਹ ਘਰ ਉਦੋਂ ਤੋਂ ਖਾਲੀ ਸੀ ਜਦੋਂ ਤੋਂ ਉਹਨਾਂ ਨੂੰ ਜੂਨ ਦੋ ਹਜ਼ਾਰ ਵੀਹ ਵਿੱਚ ਆਪਣੇ ਕਮਰੇ ਵਿੱਚ ਲਟਕਦਾ ਹੋਇਆ ਪਾਇਆ ਸੀ। ਇੱਕ ਤਾਜ਼ਾ ਇੰਟਰਵਿਊ ਵਿੱਚ ਅਦਾ ਨੇ ਇਸ ਬਾਰੇ ਕਿਹਾ ਕਿ ਕਿਵੇਂ ਲੋਕਾਂ ਨੇ ਉਸ ਨੂੰ ਬਾਂਦਰਾ ਵਿੱਚ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਮੈਂ ਵਾਈਬਸ ਪ੍ਰਤੀ ਬਹੁਤ ਸੈਂਸਿਟਿਵ ਕੁੜੀ ਹਾਂ ਤੇ ਇਹ ਜਗ੍ਹਾ ਮੈਨੂੰ ਪੋਜ਼ਿਟਿਵ ਵਾਈਬਸ ਦਿੰਦੀ ਹੈ। ਉਹਨਾਂ ਨੇ ਸਾਂਝਾ ਕੀਤਾ ਕਿ ਮੈਂ ਚਾਰ ਮਹੀਨੇ ਪਹਿਲਾਂ ਉੱਥੇ ਆ ਗਈ ਸੀ, ਪਰ ਮੈਂ ਆਪਣੇ ਪ੍ਰੋਜੈਕਟਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਰੁੱਝੀ ਹੋਈ ਸੀ, ਜਿਸ ਵਿੱਚ ਬਸਤਰ ਅਤੇ ਦ ਕੇਰਲਾ ਸਟੋਰੀ ਦੀ O T T release ਸ਼ਾਮਿਲ ਹੈ। ਉਸ ਤੋਂ ਬਾਅਦ ਮੈਂ ਮਥੁਰਾ ਵਿੱਚ ਐਲੀਫੈਂਟ ਸੈਂਚੁਰੀ ਵਿੱਚ ਕੁਝ ਸਮਾਂ ਬਿਤਾਇਆ ਤੇ ਹੁਣ ਮੈਂ ਮੈਨੂੰ ਕੁਝ ਸਮਾਂ ਮਿਲਿਆ ਹੈ ਤੇ ਮੈਂ ਇਸ ਘਰ ਵਿੱਚ ਦੁਬਾਰਾ ਕੰਪਲੀਟਲੀ ਸੈਟਲ ਹੋ ਗਈ ਹਾਂ।
The Kerala Story actress Adah Sharma ਮਰਹੂਮ ਐਕਟਰ ਸੁਸ਼ਾਂਤ ਸਿੰਘ ਰਾਜਪੂਤ ਦੇ ਮੁੰਬਈ ਅਪਾਰਟਮੈਂਟ ਵਿੱਚ ਸ਼ਿਫਟ ਹੋ ਗਈ ਹੈ, ਜੋ ਪਿਛਲੇ ਤਿੰਨ ਸਾਲਾਂ ਤੋਂ ਖਾਲੀ ਪਿਆ ਸੀ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਇਹ ਅਪਾਰਟਮੈਂਟ ਸੁਸ਼ਾਂਤ ਸਿੰਘ ਰਾਜਪੂਤ ਦੁਆਰਾ ਕਿਰਾਏ ਤੇ ਲਿਆ ਗਿਆ ਸੀ ਤੇ ਹੁਣ ਇੱਥੇ ada sharma ਰਹਿਣ ਲੱਗ ਪਈ ਹੈ।
ਇਹ ਘਰ ਉਦੋਂ ਤੋਂ ਖਾਲੀ ਸੀ ਜਦੋਂ ਤੋਂ ਉਹਨਾਂ ਨੂੰ ਜੂਨ ਦੋ ਹਜ਼ਾਰ ਵੀਹ ਵਿੱਚ ਆਪਣੇ ਕਮਰੇ ਵਿੱਚ ਲਟਕਦਾ ਹੋਇਆ ਪਾਇਆ ਸੀ।
ਇੱਕ ਤਾਜ਼ਾ ਇੰਟਰਵਿਊ ਵਿੱਚ ਅਦਾ ਨੇ ਇਸ ਬਾਰੇ ਕਿਹਾ ਕਿ ਕਿਵੇਂ ਲੋਕਾਂ ਨੇ ਉਸ ਨੂੰ ਬਾਂਦਰਾ ਵਿੱਚ ਜਾਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਨੇ ਕਿਹਾ ਕਿ ਮੈਂ ਵਾਈਬਸ ਪ੍ਰਤੀ ਬਹੁਤ ਸੈਂਸਿਟਿਵ ਕੁੜੀ ਹਾਂ ਤੇ ਇਹ ਜਗ੍ਹਾ ਮੈਨੂੰ ਪੋਜ਼ਿਟਿਵ ਵਾਈਬਸ ਦਿੰਦੀ ਹੈ। ਉਹਨਾਂ ਨੇ ਸਾਂਝਾ ਕੀਤਾ ਕਿ ਮੈਂ ਚਾਰ ਮਹੀਨੇ ਪਹਿਲਾਂ ਉੱਥੇ ਆ ਗਈ ਸੀ, ਪਰ ਮੈਂ ਆਪਣੇ ਪ੍ਰੋਜੈਕਟਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਰੁੱਝੀ ਹੋਈ ਸੀ, ਜਿਸ ਵਿੱਚ ਬਸਤਰ ਅਤੇ ਦ ਕੇਰਲਾ ਸਟੋਰੀ ਦੀ O T T release ਸ਼ਾਮਿਲ ਹੈ। ਉਸ ਤੋਂ ਬਾਅਦ ਮੈਂ ਮਥੁਰਾ ਵਿੱਚ ਐਲੀਫੈਂਟ ਸੈਂਚੁਰੀ ਵਿੱਚ ਕੁਝ ਸਮਾਂ ਬਿਤਾਇਆ ਤੇ ਹੁਣ ਮੈਂ ਮੈਨੂੰ ਕੁਝ ਸਮਾਂ ਮਿਲਿਆ ਹੈ ਤੇ ਮੈਂ ਇਸ ਘਰ ਵਿੱਚ ਦੁਬਾਰਾ ਕੰਪਲੀਟਲੀ ਸੈਟਲ ਹੋ ਗਈ ਹਾਂ।